ਗੋਪੀ ਕਿੱਥੇ ਲਕੋਈ ਖੜਾ ਸੀਗਾ?
ਇੱਥੇ ਹੀ ਬਾਈ ਮੰਡੀ ਜੀ।
ਮੰਡੀ 'ਚ ਲਈ ਖੜਾ ਸੀਗਾ।
ਛੇ ਦੰਦ ਆ ਬਾਈ।
ਛੇ ਦੰਦ।
ਹਾਂ, 25 ਕਿਲੋ ਜਮਾ ਕੰਡੇ ਵਾਲਾ।
5 ਦਿਨਾਂ ਸੂਈ ਆ।
ਹਾਂ, 5 ਦਿਨ ਹੋਏ ਸੀ।
25 ਕਿਲੋ ਹੁਣ ਜਮਾ ਕੰਡੇ ਵਾਲਾ ਤਿਆਰ ਆ। ਧਨੌਲੇ ਪਹੁੰਚੇ ਹੋਏ ਆ ਮਿੱਤਰੋ 11 ਵਾਲੀ ਮੰਡੀ ਤੇ, ਜਿਹੜੇ ਹਾਲਾਂਕਿ ਮਹੀਨੇ ਦੇ ਵਿੱਚ 11 ਤਰੀਕ ਨੂੰ ਲੱਗਦੀ ਆ, ਵੱਡੀ ਮੰਡੀ ਆ। ਇੱਕ ਲੱਗਦੀ ਆ 27 ਤਰੀਕ ਨੂੰ, ਉਹ ਛੋਟੀ ਰਹਿ ਜਾਂਦੀ ਆ। ਅੱਜ ਮੰਡੀ ਤੇ ਗ੍ਰਾਹਕ ਵੀ ਪੂਰਾ ਪਹੁੰਚਿਆ ਹੋਇਆ ਤੇ ਗ੍ਰਾਹਕਾਂ ਨੇ ਮਾਲ ਰਿਕਾਰਡ ਤੋੜੀ ਪਹੁੰਚ ਗਿਆ ਜਮਾ। ਗ੍ਰਾਹਕਾਂ ਕੰਨੀਓ ਮੰਨ ਲਾ ਖਰੀਦਣ ਦਾ ਵੀ ਕੋਈ ਰਿਕਾਰਡ ਨਹੀਂ ਛੱਡਿਆ ਤੇ ਮਾਲ ਆ ਜਿਹੜਾ ਰਿਕਾਰਡ ਤੋੜ ਪਹੁੰਚ ਗਿਆ ਪਸ਼ੂ ਮੰਡੀ 11 ਵਾਲੀ ਧਨੌਲਾ। ਤੇ ਆਜੋ ਫਿਰ ਮੰਡੀ ਮਾਰਦੇ ਆ ਤੁਹਾਨੂੰ ਗੇੜਾ, ਦਿਖਾਉਣੇ ਤੁਹਾਨੂੰ ਅੱਜ ਦੇ ਕੀ ਰੇਟ ਰਹਿੰਦੇ ਆ। ਤੇ ਮਿੱਤਰੋ ਬਾਈ ਗੋਪੀ ਕੋਲੇ ਪਹੁੰਚਿਆਂਗੇ ਤੇ ਬਾਕੀ ਬਾਈ ਕੋਲੇ ਬੈੜਾਂ ਗੀਆਂ ਨਾ ਨਗੀਨੇ ਲਈ ਫਿਰਦਾ। ਗੋਪੀ ਕਿੱਥੇ ਲਕੋਈ ਖੜਾ ਸੀਗਾ?
ਇੱਥੇ ਹੀ ਬਾਈ ਮੰਡੀ ਜੀ।
ਮੰਡੀ 'ਚ ਲਈ ਖੜਾ ਸੀਗਾ। ਤੇ ਬਾਕੀ ਯਾਰ ਟੌਪ ਵਾਲੀ ਹਨਾ, ਫਾਰਮ ਵਾਲੀ ਵੈੜ ਆ।
ਹਾਂ, ਫਾਰਮ ਵਾਲੀ
ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਥਣ ਲੇਵਾ ਬਿਲਕੁਲ ਸਾਫ਼ ਤੇ ਕਮੀ ਯਾਰ ਮੈਨੂੰ ਤਾਂ ਗੋਪੀ ਲੱਗਦੀ ਨਹੀਂ ਹਨਾ।
ਨਹੀਂ ਨਹੀਂ, ਸਿਆਉਣਾ ਬਾਈ ਅੱਜ ਦੀ ਘੜੀ ਦਾ। ਕੱਲ ਦਾ ਕੁਛ ਪਤਾ ਨਹੀਂ।
ਹਾਂ, ਤੇ ਬਾਕੀ ਲੇਵੇ ਦੇ ਉੱਪਰ ਜਿਹੜੀਆਂ
ਹਜੇ 5 ਦਿਨ ਹੋਏ ਆ ਬਾਈ ਸੂਈ ਨੂੰ, ਦੁੱਧ 25 ਕਿਲੋ ਜਮਾ ਰੈਡੀ ਆ, ਡੱਬੇ ਮਾਰ ਕੇ ਦੇ ਦਾਂਗੇ ਘਰੇ।
ਠੀਕ ਆ, ਕੰਡਾ ਲਿਆਵੇ।
ਮੈਂ ਕਹਿੰਦਾ ਲੀਟਰ ਲਿਆਵੇ, ਕੰਡਾ ਲਿਆਵੇ।
ਕੰਡਾ ਲਿਆਵੇ।
ਆਹ ਨਾੜਾਂ ਦੇਖ
ਬਾਈ, ਬਾਈ ਕਮਾਲ ਹੀ ਕਰੀ ਪਿਆ, ਨਾੜਾਂ ਉੱਭਰ ਕੇ ਜਿਹੜੇ ਕਰੈਕਟਰ ਨੇ ਦੁੱਧ ਵਾਲੇ ਨਾ ਬਾਹਰ ਆਈ ਜਾਂਦੇ ਨੇ ਜਮਾ। ਤੇ ਵੈੜ ਆ ਗਈ ਚੰਗੀ ਆ ਹਨਾ, ਤੇ ਤਾਜ਼ੀ ਸੂਈ ਆ, 5 ਦਿਨਾਂ ਦੀ ਸੂਈ ਆ ਤੇ ਮਗਰ ਬੱਚਾ।
5 ਦਿਨ ਹੋਇਆ, ਮਗਰ ਬੱਚਾ। ਹਾਂ, ਮਗਰ ਬੱਚਾ।
ਮਗਰ ਬੱਚਾ ਬਹੁਤ ਸੋਹਣਾ ਸੀਗਾ। ਤੇ ਗੋਪੀ ਇੱਕ ਵਾਰ ਤਾਂ ਬਾਈ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ।
ਠੀਕ ਆ, ਤੇ
ਨਾਂ ਬਾਈ ਗੋਪੀ ਆ, ਪਿੰਡ ਪਿੱਥੋ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ। ਨੰਬਰ 8264752148।
ਠੀਕ ਆ, ਤੇ ਰਾਮਪੁਰੇ ਤੋਂ ਕਿੰਨਾ ਕੁ ਦੂਰ ਹੈਗਾ ਬਾਈ?
ਰਾਮਪੁਰੇ ਤੋਂ 3 ਕਿਲੋਮੀਟਰ।
ਠੀਕ ਆ, ਤੇ ਜੇ ਗੋਪੀ ਵੈੜ ਦੀ ਗੱਲ ਕਰ ਲਈਏ ਤਾਂ ਕਿੰਨਵੇਂ ਸੂਏ ਬਾਈ?
ਦੂਜਾ ਸੂਆ, ਛੇ ਦੰਦ ਆ ਬਾਈ।
ਛੇ ਦੰਦ ਆ।
ਹਾਂ, 25 ਕਿਲੋ ਜਮਾ ਕੰਡੇ ਵਾਲਾ।
5 ਦਿਨਾਂ ਦੀ ਸੂਈ ਆ।
ਹਾਂ, 5 ਦਿਨ ਹੋਏ ਸੀ।
25 ਕਿਲੋ ਹੁਣ ਜਮਾ ਕੰਡੇ ਵਾਲਾ ਤਿਆਰ ਆ।
ਆਹ ਦੇ ਨਾੜੂਆ ਬਾਈ ਦਿਖਾ ਦੇ।
ਇੱਕ ਵਾਰੀ ਨਾੜੂਆ ਚੈੱਕ ਕਰ ਲਓ ਬੱਚੇ ਦਾ ਬਾਈ। ਬਿਲਕੁਲ ਬਿਲਕੁਲ।
ਨਾੜੂਆ ਨਾਲ ਆ। ਨਿਕਲਣੀ ਆ ਬਾਈ, ਉਹ ਗਲਤ ਗੱਲ ਨਹੀਂ ਆਪਾਂ
ਠੀਕ ਆ, ਹਾਂ ਬਾਈ, ਚਾਹੀਦੀ ਉਹ ਹਨਾ। ਜਿਹੜੀ ਗੱਲ ਬਾਈ ਕਹਿੰਦਾ, ਗੋਪੀ ਕਹਿੰਦਾ ਕਹਿਤੀ ਉਹੀ ਹੋਊਗੀ।
ਹਾਂ, ਉਹੀ ਹੋਊਗੀ।
ਤੇ 25 ਕਿਲੋ ਦੁੱਧ ਜਮਾ ਪ੍ਰੋਪਰ ਤਿਆਰ ਆ ਕੰਡੇ ਵਾਲਾ। ਤੇ ਗੋਪੀ ਕਿੰਨੇ ਕੁ ਦੁੱਧ ਦੀ ਉਮੀਦ ਰਹੂ?
ਬਾਈ 30 ਕਿਲੋ ਦਾ ਵੱਛੀ ਖੁੱਲਾ ਦੁੱਧ ਪਾ ਦੂ।
ਖੁੱਲਾ?
ਖੁੱਲਾ।
ਦੂਜਾ ਸੂਆ?
ਦੂਜਾ ਸੂਆ।
ਦੂਜਾ ਸੂਆ, 30 ਕਿਲੋ ਬਾਈ ਕਹਿੰਦਾ ਦੁੱਧ ਪਾ ਦੂ। ਤੇ ਗੋਪੀ ਰੇਟ ਦੀ ਗੱਲ ਐ ਸੁਣ।
ਰੇਟ ਬਾਈ 1.10 ਦੀ ਦੇਣੀ ਹੈ ਇਹ ਆਪਾਂ।
ਹਾਂ ਨਾ?
ਹਾਂ।
ਮਾਣ ਤਾਣ ਹੁੰਦਾ ਨਹੀਂ?
ਨਹੀਂ, ਮਾਣ ਤਾਣ ਬਸ ਕਰਤਾ ਬਾਈ। ਇਹ ਜੀਆਂ ਦਾ ਲੋਕ ਡੂਢ ਡੂਢ ਤੇ ਦੋ ਦੋ ਮੰਗੀ ਜਾਂਦੇ, ਤੈਨੂੰ ਵੀ ਪਤਾ।
ਬਾਈ ਕਹਿੰਦਾ ਪਹਿਲੀ ਮਾਣ ਤਾਣ ਕਰਤਾ ਰੇ, 1.30 ਰੇਟ ਕਰੀ ਜਾਂਦੇ, 40 ਕਰੀ ਜਾਂਦੇ, ਉਹਦਾ ਫਾਇਦਾ ਨਹੀਂ।
ਹਾਂ, 1.10 ਦੀ ਵੱਛੀ ਦਵਾਂਗੇ।
1 ਲੱਖ 10 ਦੀ ਹਾਂ ਨਾ ਗੀ, ਮਾਣ ਤਾਣ ਹੋਣਾ ਨਹੀਂਗਾ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ। ਠੀਕ ਆ, 5 ਦਿਨਾਂ ਸੂਈ ਆ, ਦੁੱਧ 25 ਕਿਲੋ ਬਾਕੀ ਬਾਈ
ਜਮਾ ਰੈਡੀ ਆ, ਜਮਾ ਰੈਡੀ ਆ ਬਾਈ।
ਸੀਲ ਆ, ਚਵਾਈ ਮੱਝ ਵਾਲੀ ਲੱਗੀ ਗੋਪੀ।
ਜਮਾ ਬਾਈ ਐ ਗੂਠੇ ਵਰਗੀ ਧਾਰ ਆ।
ਠੀਕ ਆ, ਤੇ ਬਾਕੀ ਚੰਗੀ ਯਾਰ। ਤੇ 2 ਨੰਬਰ ਤੇ ਤੋਰ ਬਾਈ, ਆ ਜਾ ਕਰਾਂ। 2 ਨੰਬਰ ਤੇ ਬਾਈ ਕੋਲੇ ਇਹ ਵੀ ਵੈੜ, ਇਹ ਕੱਚੀ ਆ?
ਹਾਂ, ਇਹ ਕੱਚੀ ਆ ਤੇ 28 ਤਰੀਕ ਨੂੰ ਦਿਨ ਪੂਰੇ ਆ।
ਠੀਕ ਆ, 28 ਤਰੀਕ ਨੂੰ ਦਿਨ ਪੂਰੇ ਆ ਤੇ
ਜਮਾ ਟੌਪ ਦਾ ਮਾਲ ਹੀ ਆ ਬਾਈ, ਅੱਜ ਫਾਰਮ ਦਾ ਮਾਲ ਹੀ ਆ ਸਾਰਾ।
ਮੰਨ ਲਾ ਫਿਰ ਤਾਂ 20 ਦਿਨਾਂ ਦੀ ਕੱਚੀ ਆ।
ਹਾਂ ਹਾਂ ਹਾਂ।
20 ਕੁ ਦਿਨਾਂ ਦੀ ਕੱਚੀ ਆ।
राम राम मेरी सारी बाहणां नै, काकी ताइयां नै। जै थारी भैंस सातवें महीने में ग्याभण लाग गई हो, तो जो तुम ईब खवाओगे वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी। तो उस खातर बाट के देखण लाग रही हो? तावली ही जाओ, ना तो बालकां के बाबू ने भेज दो मेडिकल स्टोर पे, उड़ै ते लेके आओ राइट एच। राइट एच ने 10-10 ml तड़के सांझ रोटियां में चोपड़ के न दो। इसते थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद, राइट एच।
ਨਾੜਾਂ ਨੂੜਾਂ ਹੁਣੀ ਦੇਖ ਬਾਈ ਲੇਵੇ।
ਚੰਗੀ ਇਹ ਵੀ ਜਮਾ ਲੇਵਾ ਕੱਢਦੀ ਆਉਂਦੀ ਆ। ਇਹ ਪਹਿਲਣ ਆ ਕਿ ਦੂਜੇ ਸੂਏ?
ਨਹੀਂ, ਪਹਿਲਾ ਸੂਆ, ਦੋ ਦੰਦ ਵੱਛੀ ਆ ਬਾਈ।
ਦੋ ਦੰਦ ਵੱਛੀ ਆ।
ਹਾਂ, ਐਡੀਆਂ ਐਡੀਆਂ ਘਰ ਘਰ ਨਹੀਂ ਖੜੀਆਂ।
ਲੈ ਵੱਛੀ ਇਹ ਵੀ ਯਾਰ ਕੋਕਾ ਪੀਸ ਹੀ ਆ। ਥਣ ਲੇਵਾ ਬਿਲਕੁਲ ਸਾਫ ਆ। ਤੇ ਜੇ ਕਿਸੇ ਭਰਾ ਨੇ ਯਾਰ ਫਾਰਮ ਵਾਸਤੇ ਲੈਣੀ, ਉਹੀ ਕਨੈਕਟ ਕਰੇ, ਹਨਾ?
ਹਾਂ।
ਚੰਗੀਆਂ ਵਹਿੜਾਂ ਨੇ, ਮੰਨ ਲਾ ਸਾਂਭਣੀਆਂ ਵੀ ਔਖੀਆਂ ਹੋ ਜਾਂਦੀਆਂ, ਕਈ ਵਾਰ ਕੋਈ ਬੰਦਾ ਘਰੇਲੂ ਲੈ ਜਾਂਦਾ ਪਰ ਉਹ ਤੋਂ ਸਾਂਭਦੀ ਨਹੀਂ।
ਹਾਂ।
ਤੇ ਇਹ ਬੰਦਾ ਫਾਰਮ ਵਾਲਾ ਲੈ ਕੇ ਸਾਂਭ ਸਕਦਾ।
ਵੀਰੇ, ਠੰਡੀ ਠੁੰਡੀ ਬਹੁਤ ਆ ਬਾਈ
ਬਾਕੀ ਝੋਲੀ ਹਜੇ ਖੁੱਲੀ ਆ, ਬਹੁਤ ਭਰਨੀ 20 ਦਿਨ, ਇਧਰ ਨੂੰ ਕਰਕੇ ਦਿਖਾ ਦੇ।
ਨਾੜਾਂ ਦੇਖ ਬਾਈ, ਮਿਲਕ ਮੇਨ ਦਿਖਾ।
20 ਦਿਨ ਮੰਨ ਲਾ ਹਜੇ ਜਿਹੜੇ ਪਏ ਨੇ ਬਾਈ ਕਹਿੰਦਾ।
ਨਾੜਾਂ ਦੇਖ ਬਾਈ।
ਠੀਕ ਆ, ਦੁੱਧ ਵਾਲੇ ਕਰੈਕਟਰ ਇਹਦੇ ਵੀ ਜਮਾ ਉਵੇਂ ਜਿੱਕਰ ਨਜ਼ਰ ਆਉਂਦੇ ਆ, ਕਿਉਂਕਿ ਜਦੋਂ ਸੂ ਪਈ, ਤਿਆਰ ਹੋ ਗਈ ਤਾਂ ਫੇਰ
ਹਜੇ 28 ਤਰੀਕ ਨੂੰ ਦਿਨ ਪੂਰੇ ਆ ਬਾਈ ਵੱਛੀ ਦੇ।
ਦਿਸਣਗੀਆਂ। ਤੇ ਬਾਕੀ ਹਜੇ ਕੱਚੀ ਆ 20 ਦਿਨਾਂ ਦੀ।
ਹਾਂ।
ਤੇ ਵਹਿੜ ਚੰਗੀ ਆ ਫਾਰਮ ਵਾਲੀ, ਜੇ ਆਪਾਂ ਕਹਿ ਦਈਏ ਚੰਗੀ ਵਹਿੜ ਇੱਕ ਰੱਖ ਲਓ ਤੇ ਦੋ ਰੱਖਣੀਆਂ ਨੇ।
ਹਾਂ।
ਤੇ ਗੋਪੀ, ਪਹਿਲਣ ਆ, ਦੋ ਦੰਦ ਹਨਾ?
ਹਾਂ ਬਾਈ।
ਠੀਕ ਆ, ਤੇ ਬਾਕੀ ਬਾਈ ਸੀਮਨ ਸੂਮਨ ਦਾ ਨਹੀਂ ਪਤਾ ਕਿਹੜਾ ਲੱਗਿਆ?
ਇਹਦਾ 1.25 ਆ ਜੀ। 5 ਦਿਨ ਹੋਏ ਸੂਈ ਨੂੰ, 25 ਕਿਲੋ ਦੁੱਧ ਰੈਡੀ ਆ ਜਮਾ। ਤੋਰੀਂ।
ਠੀਕ ਆ, ਤੇ ਗੋਪੀ, ਆਪਾਂ ਬਈ ਲੈ ਕੇ ਆਏ ਕਿ ਆਪਣੇ ਘਰ ਦੀਆਂ?
ਨਹੀਂ ਨਹੀਂ ਬਾਈ, ਆਪਾਂ ਤਾਂ ਫਾਰਮਾਂ ਚ ਮਾਲ ਲੈਂਦੇ।
ਫਾਰਮਾਂ ਚ ਮਾਲ ਮੈਨੂੰ ਨਹੀਂ ਪਤਾ, ਹਾਂ, ਕਈ ਵਾਰ ਦਰਸ਼ਕਾਂ ਨੂੰ ਜ਼ਰੂਰੀ ਟੌਪ ਕੁਆਲਿਟੀ ਦਾ।
ਤੈਨੂੰ ਪਤਾ ਤਾਂ ਹੈਗਾ, ਤੂੰ ਆਪਣੇ ਕੋਲੇ ਮਾਲ ਹੁੰਦਾ ਟੌਪਰ ਹੀ।
ਠੀਕ ਆ, ਮੰਨ ਸਸਤਾ ਰੋਗ ਬਾਰ-ਬਾਰ, ਮਹਿੰਗਾ ਰੋਗ ਇੱਕ ਵਾਰ।
ਮਾੜੀ ਚੀਜ਼ ਦੇ ਆਪਾਂ ਸ਼ੌਕੀਨ ਨਹੀਂ।
ਤੇ ਇਹ ਬਾਈ ਹਾਂ ਨਾ ਕਿੰਨੇ ਦੀ ਹੋ ਜੂ?
ਇਹ ਹਾਂ ਨਾ ਵੱਛੀ 1.20 ਦੀ ਦੇ ਦਾਂਗੇ ਬਾਈ, ਇਹ ਜੀਆਂ ਦਾ ਲੋਕ ਦੋ ਦੋ ਮੰਗਦੇ ਆ।
ਠੀਕ ਆ, 1,20,000 ਬਾਈ ਕਹਿੰਦਾ ਹਾਂ ਨਾ ਦੇਣੀ ਆ ਵੱਛੀ। ਤੇ ਦੁੱਧ ਗੋਪੀ ਕਿੰਨਾ ਕੁ ਪਾਊ ਪਹਿਲੇ ਸੂਏ ਬਾਈ?
ਦੁੱਧ 30 ਕਿਲੋ ਖੁੱਲਾ ਪਾ ਦੂ ਬਾਈ।
30 ਕਿਲੋ ਗਾਰੰਟੀ ਦੇ ਕੇ ਤੋਰਾਂਗੇ?
Guarantee, guarantee.
ਠੀਕ ਆ, 30 ਕਿਲੋ ਬਾਈ ਕਹਿੰਦਾ ਖੁੱਲਾ ਪਾ ਦੂਗੀ।
ਇਹ ਲੰਡੂ ਫਾਰਮ ਦੀਆਂ ਵੱਛੀਆਂ ਨਹੀਂ, ਜਮਾ ਟੌਪ ਵਾਲੇ ਫਾਰਮ ਦੀਆਂ ਵਹਿੜਾਂ ਬਾਈ।
ਠੀਕ ਆ, ਟੌਪ ਕੁਆਲਿਟੀ ਵਾਲੀਆਂ ਵਹਿੜਾਂ ਨੇ। ਬਾਕੀ ਸੰਪਰਕ ਉਹੀ ਕਰ ਲਓ ਜਿਹੜੇ ਚੰਗੇ ਸ਼ੌਂਕ ਵਾਲੇ। ਲੈ ਵੀ ਮਿੱਤਰੋ ਨਾ, ਆਪਾਂ ਵਹਿੜ ਤੋਰ ਕੇ ਦਿਖਾਉਣਾ, ਬਾਈ ਕੋਲੇ HF ਦਾ ਨਗੀਨਾ ਸਾਹਮਣੇ ਖੜਾ ਸੀਗਾ ਤੇ ਲੇਵਾ ਲੈ ਕੇ ਤੁਰਿਆ ਨਹੀਂ ਜਾਂਦਾ, ਚੰਗੀ ਵਹਿੜ ਆ ਪ੍ਰੋਪਰ ਹਨਾ, ਤੇ ਪੂਰਾ ਸਿਰਾ ਗੱਲਬਾਤ ਜਮਾ, ਜਿਵੇਂ ਆਪਾਂ ਕਹਿ ਦਈਏ ਫਾਰਮ ਵਾਲੀ ਵਹਿੜ ਆ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ, ਤੇ ਪਹਿਲਾਂ ਇੱਕ ਵਾਰੀ ਦਰਸ਼ਨ ਕਰ ਲਓ ਤੁਸੀਂ। ਤੇ ਬਾਈ ਕੋਲੇ ਦੋ ਤਿੰਨ ਨਗ ਨੇ ਵਧੀਆ ਜਮਾ ਟੌਪ ਕੁਆਲਿਟੀ ਵਾਲੇ। ਬੰਨ੍ਹ ਦੇ ਬਾਈ। ਤਾਜੀ ਸੂਈ ਹੋਈ ਆ, ਬੱਚੇ ਦਾ ਨਾੜੂਆ ਬਿਲਕੁਲ ਨਾਲ ਆ ਜਮਾ ਪ੍ਰੋਪਰ। ਤੇ ਥਣ ਥੁਣ ਬੜਾ ਚੰਗਾ ਲੱਗਿਆ ਜਿਵੇਂ ਆਪਾਂ ਕਹਦੇ ਚੋਣ ਹਨਾ। ਤੇ ਵੱਛੀ ਤੋਂ ਲੇਵਾ ਲੈ ਕੇ ਤੁਰਿਆ ਨਹੀਂ ਜਾਂਦਾ। ਤੇ ਇੱਕ ਵਾਰੀ ਬੱਚੇ ਦੇ ਨਿਗਾਹ ਮਾਰ ਲਓ, ਜਮਾ ਨਾੜੂਆ ਨਾਲ ਆ, ਤਾਜੀ ਸੂਈ ਹੋਈ ਆ।
ਤੇ ਥਣਾ ਸਪੇਸ ਸਪੂਸ ਜਮਾ ਜਿਵੇਂ ਆਪਾਂ ਕਹਿ ਦਈਏ ਮੱਝ ਵਾਲਾ ਚੋਣ ਲੱਗਿਆ ਹੋਇਆ। ਤੇ ਬਾਕੀ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਇੱਥੇ ਹੋ ਜਾ ਬਾਈ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੀ ਪਹਿਲਾਂ।
ਨਾਮ ਇੰਦਰਜੀਤ ਬਾਈ।
ਠੀਕ ਆ ਇੰਦਰਜੀਤ ਬਾਈ, ਪਿੰਡ ਕਿਹੜਾ ਹੈਗਾ?
ਨੰਗਲ ਬਾਈ।
ਨੰਗਲ ਕਿਹੜਾ? ਵੱਡਾ?
ਬਰਨਾਲੇ ਜੀ, ਬਰਨਾਲੇ ਜੀ।
ਅੱਛਾ, ਇੱਧਰ ਨੰਗਲ।
ਹਾਂ, ਹਾਂ।
ਠੀਕ ਆ। ਤੇ ਮੰਨ ਲਾ ਬਾਈ ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲ।
62833 30823।
ਪਿੰਡ ਬਾਈ ਦਾ ਨੰਗਲ ਆ, ਜ਼ਿਲ੍ਹਾ ਮਿੱਤਰੋ ਬਰਨਾਲਾ ਗਾ। ਤੇ ਬਾਕੀ ਬਾਈ ਇੰਦਰਜੀਤ ਹੀ ਦੱਸਿਆ ਨਾ, ਇੰਦਰਜੀਤ ਮੰਨ ਲਾ ਕੈ ਕੁ ਦਿਨਾਂ ਸੂਈ ਹੈਗਾ?
5 ਕੁ ਦਿਨਾਂ ਦੀ ਸੂਈ ਹੈ ਬਾਈ।
5 ਕੁ ਦਿਨਾਂ ਦੀ।
ਹਾਂ।
ਵਪਾਰ ਕਰਦੇ ਹੋ?
ਹਾਂ ਜੀ, ਹਾਂ।
ਠੀਕ ਆ। ਤੇ ਹੁਣ ਬਾਈ ਦੁੱਧ ਇਸ ਟਾਈਮ ਕਿੰਨਾ?
ਦੁੱਧ 26 ਕਿਲੋ ਤਿਆਰ ਆ ਬਾਈ।
26 ਕਿਲੋ?
ਹਾਂ।
ਪੂਰਾ?
ਹਾਂ, ਹਾਂ।
ਕੰਡਾ ਲਵਾ ਦੋਗੇ?
ਕੰਡਾ ਲਵਾ ਦਾਂਗੇ।
ਤੇ ਮੰਨ ਲਾ ਕਿੰਨਾ ਕੁ ਕਪੈਸਿਟੀ ਰਹੂਗੀ ਹੋਰ?
ਦੇ ਦੂ ਦੁੱਧ 30 ਕਿਲੋ ਬਾਈ।
30 ਕਿਲੋ ਬਾਈ ਕਹਿੰਦਾ ਦੁੱਧ ਦੇਊਗੀ ਗਾਰੰਟੀ ਨਾਲ, 26 ਕਿਲੋ ਜਿਹੜਾ ਹੁਣ ਮੌਕੇ ਦਾ ਤਿਆਰ ਆ। ਤੇ ਬਾਕੀ ਬੈੜ ਚੰਗੀ ਆ। ਕਿੰਨਵਾਂ ਸੂਆ ਗਾ ਬਾਈ?
ਬਾਈ ਦੂਜਾ ਸੂਆ।
ਦੂਜਾ ਸੂਆ। ਤੇ ਇੰਦਰਜੀਤ ਬਾਈ ਰੇਟ ਦੀ ਗੱਲ ਹੈ, ਰੇਟ?
ਰੇਟ ਬਾਈ 1.5।
1.5, ਮਾਣ ਤਾਣ ਹੋਊ?
ਮਹਾ ਮਾਣ ਤਾਣ ਕਰ ਦਾਂਗੇ।
ਠੀਕ ਆ, ਰੇਟ 1.5 ਆ ਤੇ ਮਾਣ ਤਾਣ ਹੋ ਜਾਊਗਾ। ਬੈੜ ਜਮਾ ਕਿਸੇ ਪਾਸੋਂ ਵੀ ਜਿਵੇਂ ਆਪਾਂ ਕਹਦੇ ਕੋਈ ਕਮੀ ਛੱਡੀ ਨਹੀਂ। ਠੀਕ ਆ। ਤੇ ਬਾਕੀ ਥਣ ਲੇਵਾ ਬਿਲਕੁਲ ਸਾਫ ਆ, ਤਾਜੀ ਸੂਈ ਆ ਤੇ ਬੱਚੇ ਦਾ ਨਾੜੂ ਵੀ ਦਿਸ ਰਿਹਾ ਤੁਹਾਨੂੰ। ਤੇ ਚੰਗੀ ਆ ਫਾਰਮ ਵਾਲੀ, ਜੇ ਕਿਸੇ ਭਰਾ ਨੇ ਮੰਨ ਲਾ ਦੁੱਧ ਪਾਉਣ ਵਾਸਤੇ ਲੈਣੀ ਆ ਤੇ ਇੱਕ ਹੀ ਵਾਧੂ ਹਨਾ ਬਾਈ?
ਹਾਂਜੀ ਹਾਂ।
ਠੀਕ ਆ। ਤੇ ਜਰਸੀ ਵੀ ਆਪਣੀ ਆ?
ਹਾਂਜੀ ਹਾਂ।
ਉਹ ਵੀ ਤੋਰ ਦੇ ਮਾੜੀ ਜਿਹੀ। ਤੇ ਬਾਕੀ ਤੁਹਾਨੂੰ ਜਰਸੀ ਵੀ ਤੋਰ
ਜਰਸੀ ਵੀ ਤੋਰ ਦੋ ਜੀ।
ਤੇ ਬਾਕੀ ਇਹਦਾ ਵੀ ਥਣ ਲੇਵਾ ਸਾਫ ਆ ਜੇ ਆਪਾਂ ਗੱਲ ਕਰ ਲਈ ਹਨਾ। ਤੇ ਬਾਕੀ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਇਹ ਵੀ ਮੰਨ ਲਾ ਚੰਗੇ ਦੁੱਧ ਵਾਲੀ ਆ। ਤੇ ਜਰਸੀ ਦੇ ਵਿੱਚ ਕਈ ਵਾਰ ਸ਼ੌਕੀਨ ਹੁੰਦੇ ਆ, ਇਹ ਵੀ ਤਾਜੀ ਜਿਵੇਂ ਆਪਾਂ ਕਹਿ ਦਈਏ ਸੂਈ ਹੋਈ ਆ ਹਨਾ। ਤੇ ਬਾਕੀ ਬਾਈ ਕੋਲੇ ਬੈੜਾਂ ਜਿਹੜੀਆਂ ਚੰਗੀਆਂ ਜਿਵੇਂ ਆਪਾਂ ਕਹਿ ਦਈਏ ਕੁਆਲਿਟੀ ਵਾਲੀਆਂ ਨੇ। ਨੰਗਲ ਪਿੰਡ ਆ ਬਾਈ ਦਾ, ਜ਼ਿਲ੍ਹਾ ਬਰਨਾਲਾ ਰਹਿ ਜਾਂਦਾ। ਬੰਨ੍ਹ ਦੇ ਬਾਈ ਬਸ। ਤੇ ਤਾਜੀ ਸੂਈ ਹੋਈ ਆ। ਤੇ ਬਾਕੀ ਬਾਈ ਇੰਦਰਜੀਤ ਨਾਲ ਇਹਦੀ ਵੀ ਗੱਲਬਾਤ ਕਰਦੇ ਆ। ਇੰਦਰਜੀਤ ਬਾਈ, ਜੇ ਇਹਦੀ ਮੰਨ ਲਾ ਗੱਲ ਕਰੀਏ ਤਾਂ ਕਿੰਨਵੇਂ ਸੂਏ ਆ?
ਇਹ ਦੂਜੇ ਸੂਏ ਬਾਈ।
ਦੂਜੇ ਸੂਏ, ਠੀਕ ਆ। ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਰਾਤ ਹੀ ਸੂਈ ਆ ਬਾਈ ਇਹ।
ਰਾਤ ਆ, ਠੀਕ ਆ। ਤਾਜੀ ਸੂਈ ਆ, ਰਾਤ ਸੂਈ ਆ, ਸਾਹਮਣੇ ਜਿਹੜਾ ਬੱਚਾ ਬੈਠਾ। ਤੇ ਦੁੱਧ ਬਾਈ ਕਿੰਨਾ ਕੁ ਪਾਊ?
ਦੁੱਧ ਪਾ ਦੂ 22-23 ਕਿਲੋ ਬਾਈ।
22-23 ਕਿਲੋ।
ਹਾਂ।
ਠੀਕ ਆ। ਤੇ ਮਤਲਬ ਕਿੰਨਵੇਂ ਸੂਏ ਬਾਈ?
ਦੂਜੇ ਸੂਏ ਬਾਈ।
ਦੂਜੇ ਸੂਏ। ਤੇ ਇਹਦਾ ਕੀ ਰੇਟ ਕਰਤਾ ਬਾਈ?
ਇਹਦਾ 80,000 ਆ ਜੀ।
80,000, ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂ ਜੀ।
ਠੀਕ ਆ, ਲੈ ਬਾਈ ਨਾਲ ਸੰਪਰਕ ਕਰ ਲਿਓ। ਦੋ ਵਹਿੜਾਂ ਵਧੀਆ ਸ਼ੌਕੀਨ ਪੂਰੀਆਂ ਟੌਪ, ਉਰਾਂ ਨੂੰ ਆ ਜਾ, ਕੁਆਲਿਟੀ ਵਾਲੀਆਂ, ਇੱਕ HF ਦੀ ਆ, ਇੱਕ ਹੈਗੀ ਜਰਸੀ। ਜੇ ਕਿਸੇ ਭਰਾ ਨੇ ਮੰਨ ਲਾ ਚਾਹੀਦੀਆਂ ਚੰਗੇ ਦੁੱਧ ਵਾਲੀਆਂ, ਤਾਜ਼ੀਆਂ ਸੂਈਆਂ ਹੋਈਆਂ ਤੇ ਮੁੱਲ ਵੀ ਜਾਇਜ਼ ਆ ਹਨਾ ਬਾਈ?
ਹਾਂ ਜੀ ਹਾਂ।
ਤੇ ਰੇਟ ਵੀ ਕੋਈ ਬੜਾ ਨਹੀਂ ਇਹਦਾ, 80,000 ਆ, ਉਹਦਾ 1,05,000 ਆ। ਮਾਣ ਤਾਣ ਦੋਨਾਂ ਦੇ ਵਿੱਚੋਂ ਹੋ ਜੂਗਾ, ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ। ਬਾਕੀ ਬਾਈ ਇੰਦਰਜੀਤ ਨਾਲ ਸੰਪਰਕ ਕਰ ਲਿਓ। ਇੰਦਰਜੀਤ, ਇੱਕ ਵਾਰੀ ਐਡਰੈਸ ਹੋਰ ਬੋਲ ਦਿਓ।
ਨਾਮ ਇੰਦਰਜੀਤ ਬਾਈ, ਪਿੰਡ ਨੰਗਲ, ਜ਼ਿਲ੍ਹਾ ਬਰਨਾਲਾ।
ਠੀਕ ਆ, ਮੋਬਾਈਲ ਨੰਬਰ?
ਮੋਬਾਈਲ ਨੰਬਰ 62833 30823।
ਠੀਕ ਆ, ਬਾਈ ਨਾਲ ਮਿੱਤਰੋ ਸੰਪਰਕ ਕਰ ਲਿਓ, ਪੂਰੀ ਤਸੱਲੀ ਕਰਕੇ ਚੋ ਕੇ ਤਿੰਨ ਟਾਈਮ ਕੰਡਾ ਲਿਜਾ ਕੇ ਬਾਈ ਲੈ ਸਕਦਾ ਹਨਾ?
ਹਾਂ, ਹਾਂ ਬਾਈ। ਲੈ ਜਾਓ, ਲੈ ਜਾਓ।
ਠੀਕ ਆ, ਤੇ ਆਪਣੇ ਕੋਲ ਘਰੇ ਹੁੰਦੀਆਂ ਹੋਰ ਵਹਿੜਾਂ?
ਹਾਂ, ਹਾਂ ਬਾਈ।
ਠੀਕ ਆ, ਮੰਨ ਲਾ ਕਈ ਵਾਰ ਕਿਸੇ ਦਾ ਮਨ ਨਹੀਂ ਖੜਦਾ ਤਾਂ ਘਰੋਂ ਵੀ ਚੋ ਕੇ ਲੈ ਸਕਦਾ। ਬਾਈਆਂ ਦਾ ਵਪਾਰ ਦਾ ਕੰਮ ਆ, ਵਧੀਆ ਸਾਫ ਸੁਥਰੇ ਪਸ਼ੂ ਜਿਹੜੇ ਰੱਖਦੇ ਆ।
ਮਿੱਤਰੋ, ਬਾਈ ਆਪਾਂ ਨੂੰ ਅੱਜ ਭਿੰਦਾ ਫੇਰ ਮਿਲਿਆ ਤੇ ਭਿੰਦੇ ਕੋਲੇ ਯਾਰ ਚੰਗੇ ਨਗ ਹੁੰਦੇ ਹਨਾ, ਤੇ ਬਾਕੀ ਤੋਰ ਕੇ ਦਿਖਾਉਣੇ ਆ ਤੇ ਬਾਕੀ ਫਿਰ ਬਾਈ ਨਾਲ ਗੱਲਬਾਤ ਕਰਾਵਾਂਗੇ। ਲੈ ਬਾਈ ਤੋਰ ਕੇ ਇੱਕ ਨੰਬਰ ਤੋਂ ਸਟਾਰਟ ਕਰ ਲਾ। ਤਾਜੀ ਸੂਈ ਹੋਈ ਆ ਤੇ ਜੇਰ ਜੂਰ ਭਿੰਦੇ ਪੈ ਗਈ?
ਜੇਰ ਉਹ ਪਈ ਜੀ।
ਆ ਜੇਰ ਪਈ ਪਈ ਆ ਸਾਹਮਣੇ ਤੇ ਬਾਕੀ ਤਾਜੀ ਸੂਈ ਹੋਈ ਆ ਮਿੱਤਰੋ, ਤੇ ਵੱਡੇ ਢਾਂਚੇ ਵਾਲੀ ਜਿਵੇਂ ਆਪਾਂ ਕਹਿ ਦਈਏ ਹਨਾ ਮੱਝ ਹੈਗੀ ਚੰਗੇ ਦੁੱਧ ਵਾਲੀ, ਤੇ ਥੋੜਾ ਜਿਹਾ ਰੈਡਨੈਸ ਜ਼ਰੂਰ ਆ, ਜਿਵੇਂ ਕੋਈ ਨੌਰੇ ਚੋਈ ਹੁੰਦੀ ਭਿੰਦੇ ਹਨਾ।
ਹਾਂ।
ਤੇ ਬਾਕੀ ਥਣ ਲੇਵਾ ਬਿਲਕੁਲ ਸਾਫ।
ਰਹਿੰਦੀ ਸੀ ਉੱਧਰ।
ਥਣ ਲੇਵਾ ਸਾਫ ਆ, ਥੋੜਾ ਜਿਹਾ ਮਤਲਬ ਜਿਵੇਂ ਆਪਾਂ ਕਹਿ ਦਈਏ ਕੱਦ ਛੋਟਾ ਬਾਈ ਹਨਾ।
ਹਾਂ।
ਲੇਦੇ ਜੇ ਕੱਦ ਦੀ ਆ ਤੇ ਬਾਕੀ ਮੱਝ ਚੰਗੀ ਆ, ਦੁੱਧ ਵਾਲੀ ਆ।
16-17 ਕਿਲੋ ਦਊਗੀ।
ਤੇ ਬਾਕੀ ਗੱਲਬਾਤ ਬਾਈ ਨਾਲ ਕਰਦੇ ਆ ਭਿੰਦੇ ਨਾਲ, ਤੇ ਬਾਈ ਨੂੰ ਬੰਨ ਦੇਣ ਦੇ। ਲੈ ਜਾ ਬਾਈ ਪੋਚ ਕੇ। ਤਾਜੀ ਸੂਈ ਹੋਈ ਆ, ਵੱਡੀ ਮੱਝ ਆ, ਚੰਗੇ ਦੁੱਧ ਵਾਲੀ ਆ। ਤੇ ਬਾਕੀ ਭਿੰਦੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਆਪਣਾ ਨਾਮ ਦੱਸ ਇੱਕ ਵਾਰ ਤਾਂ ਪੂਰਾ।
ਰਾਜ ਭੁਪਿੰਦਰ ਸਿੰਘ ਹੈ ਜੀ।
ਰਾਜ।
रामधन भाई, एक म्हैस पहुंच नहीं रही, ज्यादा काल कर रही है, दूध भी कम कर रही है।
देवरा राइट मिल्क बूस्टर।
अच्छा।
तड़की सांझ।
अच्छा।
धार काढण तै 1 घंटा पहला एक कप में।
अच्छा।
अर फिर देख, पोसा भी तगड़ा होगा अर दूध तो फालतू आवे आवेगा। या समस्या थारे गेल भी हो रही होगी भाई, पोसा भी एक नंबर का होगा, धार भी बढ़िया, अर दो घूंट फालतू की आवेंगी दूध की। अरे सारे मेडिकल स्टोरां पे मिलेगा, खुद की वेबसाइट है, उस पे मंगा सको हो। थम भी भाई राइट मिल्क बूस्टर प्याए जाओ अर न्यूए पसाए जाओ।
और अधिक जानकारी के लिए इस नंबर पे कांटेक्ट कर सकते हैं आप, 7890042000।
ਭੁਪਿੰਦਰ।
ਕੱਚਾ ਨਾਂ ਭਿੰਦਾ ਜੀ।
ਠੀਕ ਹੈ, ਕੱਚਾ ਨਾਂ ਭਿੰਦਾ ਕਹਿੰਦੇ ਆ ਪਿਆਰ ਦਾ।
ਹਾਂਜੀ।
ਠੀਕ ਆ, ਤੇ ਭਿੰਦੇ ਪਿੰਡ ਬਾਈ ਆਪਣਾ?
ਨਈਆਂ ਵਾਲਾ ਜੀ।
ਨਈਆਂ ਵਾਲਾ। ਤਲਵੰਡੀ ਸਾਬੋ ਚ ਰਹਿ ਗਿਆ?
ਨਹੀਂ, ਗੋਨੇਆਣਾ ਮੰਡੀ ਦੇ ਨਾਲ।
ਗੋਨੇਆਣਾ ਮੰਡੀ ਦੇ ਨਾਲ, ਜ਼ਿਲ੍ਹਾ ਬਠਿੰਡਾ।
ਬਠਿੰਡਾ ਜੀ।
ਤੇ ਇੱਕ ਵਾਰ ਨੰਬਰ ਬੋਲ ਦੇ।
6280896340।
ਠੀਕ ਆ, ਇਹ ਬਾਈ ਭਿੰਦੇ ਦਾ ਨੰਬਰ ਆ। ਤੇ ਹਰੇਕ ਮੰਡੀ ਦਾ ਹੁੰਦਾ?
ਹਰੇਕ ਮੰਡੀ।
ਹਰੇਕ ਮੰਡੀ ਦਾ ਹੁੰਦਾ ਬਾਈ, ਚੰਗੇ ਨਗ ਲੈ ਕੇ ਪਹੁੰਚਦਾ। ਤੇ ਭਿੰਦੇ ਜੇ ਆਪਾਂ ਇਹਦੀ ਗੱਲ ਕਰ ਲਈਏ ਬਾਈ, ਮੰਨ ਲਾ ਇਹ ਤਾਂ ਅੱਜ ਹੀ ਸੂਈ ਹੈ ਫਿਰ, ਹੈਂ?
ਹਾਂ, ਸੁਬਾ 2 ਵਜੇ ਸੂਈ ਆ, ਜੇਰ ਪੈ ਗਈ।
ਠੀਕ ਆ, 2 ਵਜੇ ਸੂਈ ਆ, ਜੇਰ ਪ੍ਰੋਪਰ ਪੈ ਗਈ। ਤੇ ਕਿੰਨਵੇਂ ਸੂਏ ਆ ਭਿੰਦੇ ਇਹ?
ਇਹ ਪੰਜਵੇਂ ਸੂਏ, ਚੌਥਾ।
ਪੰਜਵੇਂ ਸੂਏ। ਦੁੱਧ ਕਿੰਨਾ ਕੱਢੂ?
17-18 ਕਿਲੋ ਦੁੱਧ ਦੇ ਦੂਗੀ।
ਪੂਰੀ ਗਾਰੰਟੀ ਆ?
ਫੁੱਲ ਗਾਰੰਟੀ ਹੈ ਜੀ।
ਠੀਕ ਆ, ਤੇ ਹੁਣ ਮੰਨ ਲਾ ਬੌਲਾ ਕੱਢਿਆ ਕੁਛ?
ਹਾਂ, ਬੌਲਾ ਕੱਢਿਆ, ਬੱਚੇ ਨੂੰ ਵੀ ਪਿਆਇਆ ਜੀ।
ਠੀਕ ਆ, ਲੈ ਮਿੱਤਰੋ, ਬਾਈ ਕਹਿੰਦਾ 16-17 ਕਿਲੋ ਦੀ ਗਾਰੰਟੀ ਦੇ ਕੇ ਤੋਰ ਦੇਂਗੇ, ਪਰ ਤਸੱਲੀ ਤੁਸੀਂ ਕਰਨੀ ਆ। ਠੀਕ ਆ, ਬਾਕੀ ਬਾਈ ਕੋਲ ਮਾਲ ਚੰਗਾ ਹੁੰਦਾ। ਤੇ ਭਿੰਦੇ ਰੇਟ ਦੀ ਗੱਲ ਆਂਦੀ ਬਾਈ।
ਮੁੱਲ ਕਰਾਉਣਾ 1.40, 1.25 ਲੱਖ ਦੀ ਮੱਝ ਦਵਾਂਗੇ।
1.25 ਲੱਖ ਦੀ। ਮੱਝ ਵੱਡੀ ਹੈ ਨਾ, ਵੱਡੇ ਢਾਂਚੇ ਦੀ ਮਿੱਤਰੋ। ਬਾਕੀ ਬਾਈ ਕਹਿੰਦਾ ਮਾਣ ਤਾਣ ਕਰਕੇ 1.25 ਲੱਖ ਦੀ ਮੱਝ ਦੇਵਾਂਗੇ, ਤਾਜੀ ਸੂਈ ਹੋਈ ਆ। ਠੀਕ ਆ, ਚੋ ਕੇ ਦੋ ਡੰਗ ਦੇਖ ਲੈ, ਤਿੰਨ ਡੰਗ ਦੇਖ ਲੈ, ਹਨਾ ਬਾਈ?
ਹਾਂਜੀ।
ਤੇ ਤੋਰ ਬਾਈ ਕੇਰਾਂ ਦੂਜੇ ਨੰਬਰ ਵਾਲੀ।
ਗੱਭਣ ਆ ਜੀ।
ਕਿੰਨੇ ਕੁ ਦਿਨ ਲੈਂਦੀ ਆ?
ਲੈ ਜੂ ਹਫਤਾ ਜੀ।
ਇੱਕ ਹਫਤੇ ਦੇ ਕੱਚੀ ਆ। ਠੀਕ ਆ, ਕਿੰਨਵੇਂ ਸੂਏ ਭਿੰਦੇ ਇਹ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂਣ ਵਾਲੀ ਆ ਤੇ ਬਾਕੀ ਇੱਕ ਹਫਤੇ ਦੇ ਕੱਚੀ ਆ ਮਿੱਤਰੋ, ਲੇਵਾ ਜਿਹੜਾ ਬਣਾਉਂਦੀ ਆਉਂਦੀ ਆ।
ਸਾਫ ਸੁਥਰੀ ਬਹੁਤ ਆ।
ਸਾਫ ਸੁਥਰੀ ਜਮਾ ਅਡਰ ਦੀ ਆ, ਥਣ ਵਧੀਆ ਵਧੀਆ ਲੱਗਿਆ, ਸਪੇਸ ਤੇ ਆ ਤੇ ਬਾਕੀ ਚੰਗੀ ਤਿਆਰ ਆ ਉਤੋਂ ਤੇ ਦੁੱਧ ਬਾਅਦ ਚੰਗਾ ਜਿਹੜਾ ਪਾ ਦੂਗੀ। ਤੇ ਭਿੰਦੇ ਮੰਨ ਲਾ ਇਹਦਾ ਰੇਟ ਕੀ ਕਰਾਂਗੇ ਆਪਾਂ ਬਾਈ?
ਇਹਦਾ ਰੇਟ 1.40 ਕਰਾਂਗੇ ਜੀ।
1.40, ਮਾਣ ਤਾਣ?
ਮਾਣ ਤਾਣ 30 ਦੀ ਮੈਂਹ ਦਵਾਂਗੇ ਜੀ।
ਇੱਕ?
30 ਦੀ ਮੈਂਹ ਦਵਾਂਗੇ।
1.30 ਦੀ।
ਹਾਂਜੀ।
ਝੋਟੀ ਚੰਗੀ ਆ, ਤੀਜੇ ਸੂਏ ਸੂਗੀ, ਇੱਕ ਹਫ਼ਤੇ ਕੱਚੀ ਆ। ਦੁੱਧ ਪਿੰਦੇ ਕਿੰਨੀ ਕੁ ਉਮੀਦ ਲੈ ਕੇ ਚੱਲਾਂਗੇ?
15 ਕਿਲੋ ਦੇ ਦੂਗੀ।
15?
ਹਾਂਜੀ।
ਜੇ ਕੋਈ ਲੈਂਦਾ ਆਪਾਂ ਉਹਨੂੰ ਗਾਰੰਟੀ ਦੇ ਦਾਂਗੇ?
ਗਾਰੰਟੀ ਦੇ ਦਾਂਗੇ ਆਪਾਂ, ਭਾਵੇਂ ਸੂ ਕੇ ਸਾਈ ਕਰ ਜਾ, ਸੂ ਕੇ ਚੋ ਕੇ ਲੈ ਜੇ।
ਠੀਕ ਆ। ਲੈ ਮਿੱਤਰੋ, ਕਈ ਵਾਰ ਵਹਿਮ ਕਰਦਾ ਹੁੰਦਾ ਬੰਦਾ ਕੋਈ।
ਕਿੰਨੇ ਦੀ ਹੈ ਜੀ ਇਹ?
ਮੁੱਲ ਤਾਂ ਐਂ ਕਰਨਾ।
ਵਹਿਮ ਕਰਦਾ ਹੁੰਦਾ ਬੰਦਾ, ਬਾਈ ਕਹਿੰਦਾ ਸਾਈ ਕਰ ਲੈ, ਠੀਕ ਹੈ, ਸੂਏ ਤੋਂ ਬਾਅਦ ਵੀ ਲਿਜਾ ਸਕਦਾ। 1,30,000 ਦੀ ਕਹਿੰਦਾ ਦੇਣੀ ਆ। ਤੇ 3 ਨੰਬਰ ਤੇ ਤੋਰ ਬਾਈ ਕਰਾਂ। ਇਹ ਮਤਲਬ ਸੂਈ ਹੋਈ ਆ?
ਹਾਂਜੀ, ਸੂਈ ਹੋਈ।
ਇਹ ਤਾਜੀ ਸੂਈ ਹੋਈ ਆ। ਤੇ ਬਾਕੀ ਬੱਚਾ ਵੀ ਦੇਖ ਸਕਦੇ ਹੋ ਮੂਹਰੇ ਜਿਹੜਾ ਬੈਠਾ ਹੈ, ਕਿਆ ਕਿਤਨੇ ਸੂਈ ਹੈ ਪਿੰਦੇ?
ਕੱਟੀ ਆ ਮਗਰ ਜੀ।
ਠੀਕ ਆ, ਮਗਰ ਕੱਟੀ ਆ ਜੈਡ ਬਲੈਕ, ਹਨਾ?
ਹਾਂ, ਹਫ਼ਤੇ ਦੀ ਸੂਈ ਹੈ।
ਇੱਕ ਹਫ਼ਤੇ ਸੂਈ ਆ। ਤੇ ਬਾਕੀ ਥਣ ਲੇਵਾ ਸਾਫ ਆ ਬਿਲਕੁਲ, ਥਣ ਥੋੜੇ ਨੇੜੇ ਜ਼ਰੂਰ ਹੈ ਤੇ ਇੱਕ ਮੋਟਾ, ਹਨਾ ਬਾਈ?
ਹਾਂਜੀ।
ਜਿਹੜੀ ਗੱਲ ਹੋਈ ਆਪਾਂ ਸਾਰੀ ਦੱਸਾਂਗੇ ਵਿੱਚ।
ਆ ਵੀ ਹੁਕਮ ਕਰ ਦਿਓ। ਠੀਕ।
ਤੇ ਦੁੱਧ ਪਿੰਦੇ ਮੰਨ ਲਾ ਕਿੰਨਾ ਕੁ ਬਾਈ ਹੁਣ?
12 ਕਿਲੋ ਤਿਆਰ ਆ ਜੀ।
ਪੂਰਾ?
ਹਾਂਜੀ।
ਇੱਕ ਹਫ਼ਤੇ ਸੂਈ ਥੱਲੇ?
ਹਾਂ।
ਠੀਕ ਆ, ਤੇ ਕਿੰਨਾ ਕੁ ਪਾਊਗੀ?
14 ਕਿਲੋ ਦੁੱਧ ਦੇ ਦੂਗੀ।
14 ਕਿਲੋ ਬਾਈ ਕਹਿੰਦਾ ਦੁੱਧ ਦੇਊਗੀ।
ਹਾਂਜੀ।
ਅਸਲ ਕਿੰਨੇ ਦੀ ਕਰਦਾ ਭਾਈ ਬਣ ਕੇ, ਬੋਣੀ ਕਰੀਏ ਯਾਰ। ਨਹੀਂ ਯਾਰ।
ਨਹੀਂ, ਇਦੂੰ ਘੱਟ ਨਹੀਂ ਹੋਣੀ।
ਅੱਛਾ।
ਤੂੰ ਕੀ ਕਹਿਣਾ?
ਉਹ ਯਾਰ।
ਨਹੀਂ ਹੋਣੀ।
ਹੈਂ? ਦੇਖ ਲੈ ਭਾਈ ਆ ਤੂੰ।
ਨਹੀਂ ਹੋਣੀ।
ਕਿੰਨੇ ਦੀ ਭਾਈ? ਮਾਰ ਸੱਟ।
ਪੱਕੀ ਮੰਗ ਲਾ।
ਮਾਰ ਦੇ ਸੱਟ।
ਤੂੰ ਪੱਕੀ ਮੰਗ।
ਮਾਰ ਦੇ ਭਾਈ, ਹੁਣ ਉਹ ਤਾਂ 5 ਕਹਿੰਦੇ ਨੇ, ਮੈਂ ਤੈਨੂੰ 10 ਕਹਿੰਦਾ। ਨਹੀਂ।
ਬਾਈ ਕੋਲੇ ਗਾਹਕ ਵੀ ਲੱਗੇ ਹੋਏ ਆ, ਪਰ ਸੌਦਾ ਵੀ ਹੋਈ ਜਾਂਦਾ।
ਕਹਿ ਦੇ ਭਾਈ।
ਨਾਲ ਨਾਲ ਮੱਝਾਂ ਦਾ ਚੰਗੇ ਪਸ਼ੂ ਹੁੰਦੇ ਬਾਈ ਕੋਲੇ।
ਫਰਕ ਵਾਲਾ ਪੱਕਾ ਮੁੱਲ ਲਵਾ।
ਤੇ ਬਾਕੀ 12 ਕਿਲੋ ਦੁੱਧ ਜਿਹੜਾ ਪ੍ਰੋਪਰ ਰੈਡੀ ਤਿਆਰ ਆ ਤੇ 14 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਦੇ ਦਿਆਂ। ਬਾਈ ਰੇਟ ਪਿੰਦੇ ਦਾ ਕੀ ਕਰਤਾ?
1.20 ਦੀ ਦਵਾਂਗੇ ਬਾਈ, ਮੁੱਲ ਕਰਾ 40 35 ਕੁਛ ਕਰਾ ਲਓ, 1.20 ਦੀ ਮੈਂ ਹਾਂ ਨਾ।
ਦੇਣ ਲੈਣ, ਹਾਂ ਨਾ? ਠੀਕ ਆ, ਹਾਂ ਨਾ ਬਾਈ ਕਹਿੰਦਾ 1,20,000 ਆ, ਜੈਡ ਬਲੈਕ ਮੱਝ ਆ ਦੋਸਤੋ, ਜੈਡ ਬਲੈਕ ਹੀ ਮਗਰ ਕੱਟੀ ਆ। 12 ਕਿਲੋ ਹੁਣ ਜਿਹੜਾ ਤੋਲ ਕੇ ਲਿਜਾ ਸਕਦੇ ਹੋ। ਤੇ ਚੌਥੇ ਨੰਬਰ ਤੇ ਆਪਾਂ ਇਹ ਵੀ ਤਾਜੀ ਸੂਈ ਹੋਈ ਹੈ ਨਾ?
ਇਹ ਵੀ ਤਾਜੀ ਸੂਈ ਹੈ।
ਤਾਜੀ ਸੂਈ ਹੋਈ ਆ, ਥਣ ਥੋੜਾ ਜਾਲੀ ਵਾਲਾ ਆਪਾਂ ਕਹਦੀ ਜਿਵੇਂ ਇਕੱਠੇ ਆ ਗਏ ਹਨਾ ਬੰਦੇ।
ਹਾਂ, ਚੋਣ ਚਾਣ ਦੀ ਬਹੁਤ ਚੰਗੀ ਆ।
ਠੀਕ ਆ, ਤੇ ਦੁੱਧ ਹੁਣ ਇੰਨਾ ਕਿੰਨਾ ਕੰਮ ਲਾਇਆ?
11 ਕਿਲੋ ਠੰਡਾ ਹੋਊਗਾ।
ਪੂਰਾ?
ਹਾਂ।
ਥੋੜਾ ਯਾਰ ਥਣਾਂ ਕਨੀਓ
ਚੋਣ ਚੂਣ ਚ ਕੋਈ ਦਿੱਕਤ ਨਹੀਂ ਆਉਂਦੀ।
ਚੋਣ ਚ ਕੋਈ ਦਿੱਕਤ ਨਹੀਂ।
ਹਾਂ, ਚੋਣ ਦੀ ਬਹੁਤ ਚੰਗੀ ਹੈ, ਬਹੁਤ ਚੰਗੀ ਹੈ ਚੋਣ।
ਠੀਕ ਆ, ਤੇ ਕੈ ਦਿਨਾਂ ਸੂਈ ਆ ਪਿੰਦੇ ਅੱਜ?
ਇਹਨੂੰ ਹੋ ਗਿਆ 8ਵਾਂ 9ਵਾਂ ਦਿਨ ਜੀ।
8ਵਾਂ 9ਵਾਂ ਦਿਨ। ਠੀਕ ਆ, ਬਾਈ ਦਾ ਵਪਾਰ ਦਾ ਕੰਮ ਆ ਸਾਫ ਸੁਥਰਾ, ਤੇ ਬਾਕੀ ਤਸੱਲੀ ਮਿੱਤਰੋ ਤੁਸੀਂ ਕਰਨੀ ਆ। ਤੇ ਦੁੱਧ ਇਹਦੇ ਥੱਲੇ ਇਸ ਟਾਈਮ 11 ਕਿਲੋ ਨੈਟ ਤਿਆਰ ਆ।
11 ਕਿਲੋ।
ਤੇ ਦੇਊ ਪਿੰਦੇ 13 14 ਕਿ ਨਹੀਂ?
ਹਾਂ, ਆਰਾਮਦਾਰੀ ਨਾਲ, ਆਰਾਮਦਾਰੀ। ਕਣਕ ਨੂੰ ਫਿੱਸ ਕੇ 13 14 ਕਿਲੋ ਦੁੱਧ।
ਠੀਕ ਆ, ਹਜੇ ਤਾਂ ਮੈਲੇ ਮੂਲੇ ਚੱਲੂਗੀ।
ਹਾਂ।
ਠੀਕ ਆ, ਤੇ ਰੇਟ ਪਿੰਦੇ ਦਾ?
1.15 ਮੰਨ, ਲੱਖ ਦੀ ਦੇ ਦਾਂਗੇ ਬਈ।
ਪੂਰੇ ਲੱਖ ਦੀ ਬਾਈ ਕਹਿੰਦਾ ਦੇਵਾਂਗੇ। 1.15 ਰੇਟ ਕਰਦੇ ਆ, ਠੀਕ ਆ, 1 ਲੱਖ ਰੁਪਈਆ ਫਿਕਸ ਆ। ਤੇ ਬਾਕੀ ਬਾਈ ਕੋਲੇ ਚਾਰ ਨਗ ਨੇ ਤੇ ਵਧੀਆ ਨੇ, ਬਾਕੀ ਕੁਆਲਿਟੀ ਵਾਲੇ ਹੁੰਦੇ ਪਸ਼ੂ ਬਾਈ ਕੋਲੇ। ਕਈ ਵਾਰ ਘਰੇ ਪਿੰਦੇ ਕਿੰਨੇ ਖੜੇ ਹੁੰਦੇ ਆ?
ਘਰੇ ਹੁਣ ਵੀ ਮੱਝਾਂ ਪੰਜ ਖੜੀਆਂ ਬਾਈ।
ਠੀਕ ਆ, ਹੁਣ ਵੀ ਪੰਜ ਖੜੀਆਂ। ਕਈ ਵਾਰ ਕਿਸੇ ਦਾ ਦਿਲ ਨਹੀਂ ਖੜਦਾ।
ਘਰੇ ਆਵੇ, ਚੋ ਕੇ ਦੋ ਰਾਂ ਦਵੇ, ਤਿੰਨ ਦਿਨ ਰਵੇ।
ਠੀਕ ਆ।
ਤਸੱਲੀ ਕਰਕੇ ਲੈ ਕੇ।
ਰਹਿਣ ਕਰਨ ਦਾ ਹੈਗਾ ਆਪਣੇ ਕੋਲ ਪ੍ਰਬੰਧ? ਠੀਕ ਆ, ਬਾਈ ਕਹਿੰਦਾ ਕੰਡਾ ਲੈ ਕੇ ਆ ਜਾਓ, ਰਹਿਣ ਕਰਨ ਦਾ ਪ੍ਰਬੰਧ ਸਾਰਾ, ਪੂਰੀ ਤਸੱਲੀ ਕਰਕੇ ਫੇਰ ਜਿਹੜੇ ਪਸ਼ੂ ਖਰੀਦ ਲਓ, ਕੋਈ ਵਹਿਮ ਨਹੀਂ ਹੈ ਨਾ। ਐਡਰੈਸ ਹੋਰ ਬੋਲ ਦੇ ਪਿੰਦੇ ਇੱਕ ਵਾਰੀ।
ਪਿੰਡ ਨਈਆਂ ਵਾਲਾ ਜੀ, ਜ਼ਿਲ੍ਹਾ ਬਠਿੰਡਾ, ਨੇੜੇ ਗੋਨਿਆਣਾ ਮੰਡੀ ਹੈ ਜੀ। 6280896340 ਨੰਬਰ।
ਠੀਕ ਹੈ, ਇਹ ਬਾਈ ਦਾ ਨੰਬਰ ਆ, ਕੰਟੈਕਟ ਕਰ ਲਿਓ, ਜਦੋਂ ਮਰਜ਼ੀ ਤੁਸੀਂ ਪਿੰਡ ਜਾ ਸਕਦੇ।
ਲੈ ਵੀ ਦੋਸਤੋ, ਧਨੌਲੇ ਪਹੁੰਚੇ ਹੋਏ ਅੱਜ 11 ਵਾਲੀ ਮੰਡੀ ਤੇ। ਤੇ ਬਾਈ ਕੋਲ ਨਾ ਬੈੜ ਟੌਪ ਦੀ ਨਗੀਨਾ ਜਿਵੇਂ ਕਹਿ ਦਈਏ। ਲਿਆਈਂ ਬਾਈ ਹੋਰਾਂ ਨੂੰ, ਤੋਰ ਕੇ ਦਿਖਾ ਕਰਾਂ। ਥਣ ਥੁਣ ਚੰਗਾ ਪੂਰੀ ਸਪੇਸ ਤੇ, ਤੇ ਨਾੜਾਂ ਵੀ ਉੱਭਰ ਕੇ ਬਾਹਰ ਆਈ ਜਾਂਦੀਆਂ ਲੇਵੇ ਦੇ, ਚੰਗੇ ਦੁੱਧ ਵਾਲੀ ਹੈ। ਤੇ ਤੁਸੀਂ ਦੇਖੋ ਯਾਰ ਨਸਾਂ ਕਿਵੇਂ ਆਉਂਦੀਆਂ ਹਨਾ। ਤੇ ਬਾਕੀ ਥੋੜਾ ਲਿੱਸੇਪਣ ਚ ਜ਼ਰੂਰ ਆ, ਤੇ ਬੈੜ ਦੁੱਧ ਵਾਲੀ ਹੈ ਜਿਵੇਂ ਕਹਿ ਦਈਏ ਮਿੱਤਰੋ, ਮੇਲੇ ਵਾਲੀ ਬੈੜ ਹੋਵੇ ਨਾ ਚੰਗੀ, ਤੇ ਲਿੱਸੀ ਜ਼ਰੂਰ ਆ, ਬੈੜ ਦੁੱਧ ਚੰਗਾ ਕੱਢਦੀ ਹੈ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਸਾਰੀ ਡਿਟੇਲ ਦੇ ਵਿੱਚ ਕਰਾਂਗੇ, ਤੇ ਕਿੰਨੇ ਕੁ ਦਿਨਾਂ ਦੀ ਸੂਈ ਆ, ਕੀ ਗੱਲਬਾਤ ਆ, ਤੇ ਬਾਕੀ ਚੋਣ ਚੂਣ ਚੰਗਾ ਲੱਗਿਆ ਹਨਾ। ਜੇ ਆਪਾਂ ਗੱਲ ਕਰੀਏ ਤਾਂ ਲੇਵੇ ਦੇ ਇੱਕ ਵਾਰੀ ਨੇੜਿਓਂ ਬਾਈ ਦਿਖਾਈ, ਇਧਰੋਂ ਨਸਾਂ ਨਾ ਉੱਭਰ ਕੇ ਬਾਹਰ ਆਈ ਜਾਂਦੀਆਂ ਨੇ, ਜਮਾਂ ਦੁੱਧ ਵਾਲੇ ਕਰੈਕਟਰ ਜਿਹੜੇ ਪੂਰੇ ਕਰਦੀ ਆ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਤੇ ਬਾਈ ਨਾਮ ਦੱਸਿਓ ਆਪਣਾ ਪਹਿਲਾਂ।
ਨਾਮ ਵੀਰੇ ਮੇਰਾ ਲਾਲੀ ਹੈ ਜੀ।
ਲਾਲੀ, ਠੀਕ ਹੈ। ਲਾਲੀ, ਪਿੰਡ ਬਾਈ?
ਸਾਡਾ ਭਵਾਨੀਗੜ੍ਹ ਸ਼ਹਿਰ ਦੇ ਲਵੇ ਦਿਆਲਪੁਰਾ ਪਿੰਡ ਹੈ ਜੀ।
ਠੀਕ ਹੈ, ਦਿਆਲਪੁਰਾ, ਮਤਲਬ ਜ਼ਿਲ੍ਹਾ ਪਟਿਆਲਾ ਪੈਂਦਾ?
ਨਾ, ਸੰਗਰੂਰ ਜੀ।
ਸੰਗਰੂਰ, ਠੀਕ ਹੈ। ਤੇ ਲਾਲੀ ਇੱਕ ਵਾਰੀ ਨੰਬਰ ਬੋਲ ਬਾਈ।
ਨੰਬਰ 80542 ਜੀ, 24707।
ਠੀਕ ਆ। ਤੇ ਲਾਲੀ ਜੇ ਬੈੜ ਦੀ ਬਾਈ ਗੱਲ ਕਰ ਲਈਏ ਤਾਂ ਕਿੰਨਵੇਂ ਸੂਏ ਆ?
ਵੀਰੇ ਇਹ ਤੀਜੇ ਸੂਏ ਹੁਣ ਸੂਈ ਹੈ।
ਠੀਕ ਆ।
ਇਹ 7 ਤਰੀਕ ਨੂੰ ਸੂਈ ਹੈ, ਅੱਜ ਚੌਥਾ ਦਿਨ ਹੈ ਇਹਨੂੰ ਸੂਈ।
ਚੌਥਾ ਦਿਨ, ਬੱਚੇ ਦਾ ਨਾੜੂ ਦਿਸੀ ਜਾਂਦਾ ਹਨਾ?
ਬੱਚੇ।
ਲੈ ਨਾੜੂ ਆ ਬੱਚੇ ਦਾ ਬਾਈ ਨਾਲ ਆ ਦਿਸੀ ਜਾਂਦਾ ਗਾ, ਬੱਸਾ ਹੁਣ ਲਾ?
ਨਾ, ਬੱਚਾ ਜੀ ਇਹਦੇ
ਬੱਚਾ ਮਗਰ ਆ। ਤੇ 7 ਦਿਨ ਸੂਈ ਹੈ?
ਹਾਂ, ਨਾ ਨਾ, 7 ਤਰੀਕ ਨੂੰ ਸੂਈ ਹੈ ਜੀ, ਅੱਜ ਚੌਥਾ ਦਿਨ ਹੈ।
ਚੌਥਾ ਦਿਨ ਆ। ਤੇ ਲਾਲੀ ਦੁੱਧ ਪ੍ਰੋਪਰ ਬਾਈ ਕਿੰਨਾ?
ਦੁੱਧ ਇਹਦੇ ਥੱਲੇ 16-17 ਕਿਲੋ ਬੋਲੀ ਹੈ ਜੀ ਹਲੇ।
ਇਸ ਟਾਈਮ?
ਹਾਂ ਜੀ, ਹਾਂ।
ਤਸੱਲੀ ਕਰਵਾ ਦੇਂਗਾ?
ਹਾਂ, ਮੈਂ ਕਹਿੰਦਾ 22-23 ਕਿਲੋ ਦੁੱਧ ਦੀ ਗਾਰੰਟੀ ਹੈ ਜੀ ਘਰ ਤੱਕ।
ਠੀਕ ਹੈ। ਨਹੀਂ ਹੁਣ ਆਪਾਂ ਕਹਦੇ, ਅਗਲਾ ਕਹਦੇ ਯਾਰ ਅਸੀਂ ਕੰਡਾ ਲੈ ਕੇ ਆਉਣਾ ਵੀ 16-17।
ਹਾਂ, 16 ਕਿਲੋ ਦੁੱਧ ਮਿਣ ਕੇ ਲੈ ਜੀ।
16 ਕਿਲੋ ਦੁੱਧ ਮਿੱਤਰੋ ਮਿਣ ਕੇ ਲੈ ਜਾਓ, ਬਾਈ ਕਹਿੰਦਾ ਗਾਰੰਟੀ ਦੇ ਕੇ ਤੋਰਾਂਗੇ 22-23 ਕਿਲੋ ਦੀ। ਬੈੜ ਚੰਗੀ ਆ, ਨਗੀਨਾ ਜਿਵੇਂ ਆਪਾਂ ਕਹਿ ਦਈਏ ਹਨਾ, ਤੇ ਪਰ ਥੋੜਾ ਲਾਲੀ ਲਿੱਸੇਪਣ ਚ ਜ਼ਰੂਰ ਹਨਾ ਬਾਈ।
ਲਿੱਸੀ ਥੋੜੀ ਜੀ ਤਾਜੀ ਸੂਈ ਕਰਕੇ ਲੱਗਦੀ ਹੈ ਜੀ ਆਪਾਂ ਨੂੰ। ਹਲੇ ਖਾਧਾ ਪੀਤਾ ਹੈ ਨਹੀਂ ਬੱਚੀ ਨੇ।
ਲਾਲੀ ਰੇਟ ਬਾਈ, ਰੇਟ ਦੀ ਗੱਲ ਹੈ ਕੀ?
ਰੇਟ ਇਹਦਾ 70,000 ਰੁਪਏ ਜੀ।
ਮਾਣ ਤਾਣ?
ਮਾਣ ਤਾਣ ਮੌਕੇ ਤੇ ਕਰ ਦਾਂਗੇ ਜੀ।
ਮੌਕੇ ਤੇ ਕਰ ਦਾਂਗੇ, ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ ਨਾ।
ਹਾਂਜੀ, ਹਾਂਜੀ।
ਰੇਟ ਮਿੱਤਰੋ 70,000 ਕਰਦਾ ਬਾਈ ਲਾਲੀ, ਤੇ ਮਾਣ ਤਾਣ ਬਾਈ ਕਹਿੰਦਾ ਮੌਕੇ ਤੇ ਹੋ ਜਾਊਗਾ, ਕੋਈ ਗੱਲ ਨਹੀਂ। ਤੇ ਬਾਕੀ ਕਿਉਂਕਿ ਮੰਡੀ ਦਾ ਕੰਮ ਆ, ਰੇਟ ਇੱਥੇ ਕਰਨਾ ਪੈਂਦਾ। ਤੇ ਲਾਲੀ ਮੱਝ ਵੀ ਆਪਣੀ ਬਾਈ ਸੂਈ ਹੋਈ ਆ?
ਹਾਂ, ਮੱਝ ਬਾਖੜ ਆ ਜੀ।
ਠੀਕ ਆ, ਤੋਕੜ ਆ, ਗੱਭਣ?
ਹਾਂ, ਨਾ ਜੀ, ਗੱਭਣ ਨਹੀਂ ਹੈਗੀ ਜੀ।
ਠੀਕ ਆ, ਤੋਰ ਦੇ ਮਾੜੀ ਜਿਹੀ ਇੱਕ ਵਾਰੀ, ਕੋਈ ਨਹੀਂ। ਤੇ ਮੱਝ ਤੋਕੜ ਆ ਗਈ ਤੇ ਗੱਭਣ ਹੈ ਨਹੀਂ। ਬਾਕੀ ਕੱਟੀ ਆ ਮਗਰ ਬਾਈ?
ਕੱਟੀ ਹੈ ਜੀ ਇਹਦੇ।
ਕੱਟੀ ਬਹੁਤ ਸੋਹਣੀ ਆ। ਤੇ ਬਾਕੀ ਪਹਿਲਾਂ ਤੁਸੀਂ ਮੱਝ ਚੈੱਕ ਕਰੋ ਤੇ ਫੇਰ ਤੁਹਾਨੂੰ ਕੱਟੀ ਵੀ ਦਿਖਾਵਾਂਗੇ।
ਹਰਿਆਣੇ ਵਾਲੀ।
ਕਈ ਵਾਰ ਚੰਗੇ ਮੰਨ ਲਓ ਪਸ਼ੂ ਆ ਜਾਂਦੇ ਆ, ਬਾਈ ਕਹਿੰਦਾ ਹਰਿਆਣੇ ਦੀ ਆ ਬਾਈ?
ਹੈ ਜੀ?
ਹਰਿਆਣੇ ਦੀ?
ਹਾਂ ਹਾਂ, ਹਰਿਆਣੇ ਚੋਂ ਲਿਆਂਦੀ ਤੀ।
ਬਾਈ ਕਹਿੰਦਾ ਹਰਿਆਣੇ ਚੋਂ ਲੈ ਕੇ ਆਇਆ ਤੋਕੜ। ਤੇ ਬਾਕੀ ਥਣ ਲੇਵਾ ਚੈੱਕ ਕਰ ਲਓ।
ਇਹਦਾ 85।
ਤੇ ਜੈਡ ਬਲੈਕ ਆ ਪੂਛ, ਠੀਕ ਆ, ਚੰਗੀ ਆ ਝੋਟੀ। ਤੇ ਬਾਕੀ ਦੁੱਧ ਦਾ ਲਾਲੀ ਨੂੰ ਪੁੱਛਦੇ ਆ ਕੀ ਗੱਲਬਾਤ ਆ। ਤੇ ਪ੍ਰੋਪਰ ਇਹਦਾ ਕੱਟੀ ਵੀ ਚੰਗੀ ਹੈ ਹਨਾ। ਜੇ ਆਪਾਂ ਕੱਟੀ ਦੀ ਗੱਲ ਕਰ ਲਈਏ ਤਾਂ ਕੱਟੀ ਵੀ ਜੈਡ ਬਲੈਕ ਆ ਮਿੱਤਰੋ। ਤੇ ਮੱਝ ਤਾਂ ਹੈਗੀ ਹੈਗੀ ਜੈਡ ਬਲੈਕ, ਮਗਰ ਕੱਟੀ ਵੀ ਜੈਡ ਬਲੈਕ ਆ। ਤੇ ਬਾਕੀ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ। ਲਾਲੀ, ਮੰਨ ਲਾ ਕਿੰਨੇ ਕੁ ਟਾਈਮ ਦੀ ਸੂਈ ਹੋਈ ਹੈ ਬਾਈ ਇਹ?
ਇਹਨੂੰ ਸੂਈ ਨੂੰ ਹੋ ਗਏ ਜੀ 5 ਮਹੀਨੇ।
5 ਮਹੀਨੇ?
ਹਾਂਜੀ।
ਤੇ ਗੱਭਣ ਨਹੀਂ ਹੈਗੀ ਹੈ?
ਨਹੀਂ, ਗੱਭਣ ਹਲੇ ਹੋਈ ਨਹੀਂ ਹੈਗੀ।
ਦੁੱਧ ਹੁਣ ਇਸ ਟਾਈਮ?
10 ਕਿਲੋ ਦੁੱਧ ਆ ਜੀ ਇਹਦੇ ਥੱਲੇ। ਹਾਂ ਜੀ, ਪੂਰਾ।
ਮਗਰ ਕੱਟੀ ਆ?
ਮਗਰ ਕੱਟੀ ਹੈ ਜੀ।
ਕੀ ਮੁੱਲ ਕਰਤਾ ਬਾਈ ਲਾਲੀ?
ਮੁੱਲ ਇਹਦਾ 85,000 ਕਰਦੇ ਆ ਜੀ।
ਕੱਟੀ ਕਿੰਨੇ ਹਜ਼ਾਰ ਦੀ ਆ?
ਕੱਟੀ ਤੇ ਲਾਉਂਦੇ ਨੇ ਜੀ ਕੱਲੀ ਤੇ 10,000 ਰੁਪਈਆ, ਪਰ ਕੱਟੀ ਤੋਂ ਬਿਨਾਂ ਦਿੰਦੇ ਨਹੀਂ ਹੈਗੇ। ਮੱਝ ਦੇ ਨਾਲ ਹੀ ਜਾਊਗੀ।
ਮੰਨ ਲਾ ਮਾਣ ਤਾਣ ਕਰਕੇ ਕਿੰਨੇ ਰਹਿ ਜੂ ਮੱਝ?
ਮੱਝ ਮਾਣ ਤਾਣ ਕਰਕੇ ਰਹਿ ਜੂਗੀ ਜੀ 75,000 ਦੀ।
75,000 ਦੀ।
ਹਾਂਜੀ।
ਤੇ 10,000 ਦੀ ਕੱਟੀ ਆ ਗਈ।
ਹਾਂਜੀ।
65,000 ਦੀ ਰਹੀ?
ਹਾਂਜੀ, 65,000 ਦੀ।
ਲੈ ਮਿੱਤਰੋ, 10,000 ਦੀ ਬਾਈ ਕਹਿੰਦਾ ਕੱਟੀ ਆਉਂਦੀ ਨਾਲ, 65,000 ਰੁਪਏ ਦੀ ਮੱਝ ਰਹਿੰਦੀ ਹੈ, 10 ਕਿਲੋ ਦੁੱਧ ਪ੍ਰੋਪਰ ਤਿਆਰ ਆ।
ਹਾਂਜੀ।
ਤੇ ਬਾਕੀ ਨਾਲ ਕੱਟੀ ਆਉਂਦੀ ਏਡੀ, ਹਨਾ?
ਹਾਂਜੀ।
ਤੇ ਬਾਕੀ ਇਹ ਹਰਿਆਣੇ ਦੀ ਲਾਲੀ ਮੱਝ?
ਹਰਿਆਣੇ ਚੋਂ ਲਿਆਈ ਤੀ ਜੀ।
ਕਈ ਵਾਰ ਐਵੇਂ ਵੀ ਕਹਿ ਦਿੰਦੇ ਆ।
ਨਹੀਂ ਜੀ ਨਹੀਂ, ਜੀਂਦ ਤੋਂ ਅੱਗੇ ਰਿਸ਼ਤੇਦਾਰੀ ਪੈਂਦੀ ਹੈ ਜੀ ਸਾਡੀ, ਉੱਥੋਂ ਲੈ ਕੇ ਆਏ। ਹਾਂਜੀ।
ਤੇ ਵਪਾਰ ਦਾ ਕੰਮ ਆਪਣਾ?
ਹਾਂ, ਵਪਾਰ ਦਾ।
ਵਪਾਰ ਦਾ ਕੰਮ ਆ ਬਾਈ ਕਹਿੰਦਾ, ਉਧਰ ਰਿਸ਼ਤੇਦਾਰੀ ਰਲਦੀ ਆ ਤੇ ਉਧਰੋਂ ਲੈ ਆਉਂਦੇ ਹੁੰਦੇ ਆ। ਤੇ ਬਾਕੀ ਥਣਾਂ ਥੁਣਾਂ ਦਾ ਸਪੇਸ ਚੰਗਾ ਮਿੱਤਰੋ। ਤੇ ਬਾਕੀ ਰੇਟ ਜਿਹੜਾ ਬਾਈ ਕਹਿੰਦਾ 75,000 ਦੀ ਮਾਣ ਤਾਣ ਕਰਕੇ ਦੇ ਦਿਆਂਗੇ, 10,000 ਦੀ ਕੱਟੀ ਆ। ਬਾਕੀ ਲਾਲੀ ਨਾਲ ਸੰਪਰਕ ਕਰ ਲਿਓ।
ਹਾਂਜੀ।
ਦੁੱਧ ਦੋਨੇ ਟਾਈਮਾਂ 10 ਕਿਲੋ, ਹਨਾ ਬਾਈ?
10 ਕਿਲੋ ਦੁੱਧ।
10 ਕਿਲੋ ਮਿਣ ਕੇ ਦੇਖ ਲਿਓ। ਤੇ ਚੰਗੀ ਆ। ਤੇ ਆਹ ਵਹਿੜ ਵੀ ਆਪਣੀ ਆ?
ਹਾਂਜੀ, ਇਹ ਵੀ।
ਇਹਨੂੰ ਵੀ ਤੋਰ ਦੇ। ਗੱਭਣ ਇਹ?
ਹਾਂ, ਇਹ ਸੂਣ ਵਾਲੀ ਹੈ ਜੀ।
ਕਿੰਨਾ ਕੁ ਟਾਈਮ ਲੈਂਦੀ ਆ?
ਇਹਦਾ ਇੱਕ ਹਫ਼ਤਾ ਪਿਆ ਜੀ ਹਲੇ।
ਲੈ ਮਿੱਤਰੋ, ਇਹ ਵੀ HF ਦੀ ਵਹਿੜ ਆ, ਸਿੰਗ ਵਾਲੀ ਗੱਲ ਕਰ। ਤੇ ਦੁੱਧ ਕਿੰਨਾ ਕੱਢੂ ਲਾਲੀ?
22-23 ਕਿਲੋ ਦੁੱਧ ਦਿੱਤਾ ਹੈ ਜੀ।
ਠੀਕ ਹੈ, ਪਿਛਲੇ ਸੂਏ?
ਹਾਂ, ਪਿਛਲੇ ਸੂਏ ਜੀ।
ਹੁਣ ਕੈ ਕੁ ਦਿਨਾਂ ਦੀ ਕੱਚੀ ਆ?
ਇਹ ਹਫ਼ਤਾ ਲੈ ਜੂਗੀ ਜੀ ਪੂਰਾ।
ਇੱਕ ਹਫ਼ਤਾ?
ਹਾਂਜੀ।
ਤੇ ਇਹਦਾ ਬਾਈ ਰੇਟ ਕੀ ਕਰਤਾ?
ਇਹਦਾ ਮੰਗਦੇ ਆ ਜੀ 75,000 ਰੁਪਏ।
75,000।
ਹਾਂਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਮੌਕੇ ਤੇ 5-4 ਹਜ਼ਾਰ ਦਾ ਹੋ ਜੂਗਾ।
ਠੀਕ ਆ, ਮਾਣ ਤਾਣ ਬਾਈ ਕਹਿੰਦਾ ਮੌਕੇ ਤੇ ਕਰ ਦਿਆਂਗੇ। ਰੇਟ 75,000, ਵਹਿੜਾਂ ਦੀ ਹੁਣ ਤੇਜ਼ੀ ਆ ਬਾਈ ਲਾਲੀ, ਹਨਾ?
ਹਾਂਜੀ ਹਾਂ। ਤੇ ਗਰਮੀ ਗੁਰਮੀ ਮੰਨਣ ਵਾਲੀ ਹੈ ਜੀ।
ਠੀਕ ਆ, ਇੱਕ ਵਾਰੀ ਬਾਈ ਐਡਰੈਸ ਹੋਰ ਬੋਲ ਦੇ।
ਨਾਂ ਮੇਰਾ ਲਾਲੀ ਹੈ ਜੀ। ਭਵਾਨੀਗੜ੍ਹ ਸ਼ਹਿਰ ਪੈਂਦਾ ਜੀ, ਲਾਗੇ ਪਿੰਡ ਆ ਦਿਆਲਪੁਰਾ।
ਜ਼ਿਲ੍ਹਾ ਸੰਗਰੂਰ।
ਹਾਂਜੀ, ਜ਼ਿਲ੍ਹਾ 8542 ਜੀ 24707।
ਨੰਬਰ ਬੋਲ ਦੇ ਇੱਕ ਵਾਰੀ। ਲੈ ਬਾਈ ਲਾਲੀ ਨਾਲ ਸੰਪਰਕ ਕਰ ਲਓ ਮਿੱਤਰੋ, ਕਹੇ ਜਾ ਵੀ ਡੰਗਰ ਚਾਹੀਦਾ, ਬਾਕੀ ਚੋ ਕੇ ਤਸੱਲੀ ਕਰਨੀ ਆ, ਕੰਡਾ ਲੱਗਿਆ ਜੀ, ਹਨਾ ਬਾਈ?
ਹਾਂਜੀ, ਹਾਂਜੀ, ਹਾਂ, ਪੂਰੀ ਤਸੱਲੀ ਕਰਾ ਕੇ ਦਵਾਂਗੇ ਜੀ।
ਠੀਕ ਹੈ।